ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਆਈਜੀ ਡੀਆਈਜੀ ਖੜੇ ਨੇ, ਇਹੀ ਗੱਲ ਮੈਂ ਕਹੀ ਹੈ। ਮੈਂ ਕਿਹਾ ਜੀ ਭਾਨੇ ਤੇ ਪਰਚਾ ਸੱਚਾ ਕਿ ਝੂਠਾ ਇਹਨਾਂ ਦਾ? ਉਹ ਤੇ ਨਹੀਂ ਜੀ, ਇਹ ਐਂ ਕਰਦੇ ਆ ਜੀ। ਉਹ ਜਿਵੇਂ ਕਿਵੇਂ ਕਰਦਾ ਹੁੰਦਾ ਪ੍ਰਸ਼ਾਸਨ ਅਗਲੀਆਂ ਗੱਲਾਂ ਕਿ ਜੀ ਅਸੀਂ ਐਂ ਕਰਾਂਗੇ ਜੀ, ਅਸੀਂ ਉਹ ਕਰਾਂਗੇ ਜੀ, ਕੋਈ ਗੱਲ ਨਹੀਂ, ਸਮਾਂ ਦਿਓ। ਸਮਾਂ ਤਾਂ ਪਹਿਲਾਂ ਵੀ ਦਿੱਤਾ ਸੀ। ਉਹ ਕਹਿੰਦੇ ਵਾਰ-ਵਾਰ ਇੱਕ ਗੱਲ ਤੇ ਆ ਜਾਂਦੀ ਹੈ, ਮੰਨ ਲਓ ਅਸੀਂ ਜ਼ਮਾਨਤ ਲਾ ਕੇ ਬੰਦਾ ਬਾਹਰ ਲਿਆਉਂਦੇ ਆ, ਤਾਂ ਅਸੀਂ ਤਾਂ ਮੰਨ ਲਿਆ ਕਿ ਅਸੀਂ ਤਾਂ ਦੋਸ਼ੀ ਸਾਬਤ ਹੋ ਗਏ ਤੇ ਗਾਹਾਂ ਟ੍ਰਾਇਲ ਚੱਲੂਗਾ ਤੇ ਗਾਹਾਂ ਇਹ ਕੌਣ ਬੰਦਾ ਜ਼ਿੰਮੇਵਾਰੀ ਦੇਊਗਾ ਵੀ ਭਾਈ ਕੱਲ ਨੂੰ ਪਰਚੇ ਡਿਸਚਾਰਜ ਕੀਤੇ ਜਾਣਗੇ। ਠੀਕ ਹੈ, ਅੱਜ ਕਹਿੰਦੇ ਆ ਵੀ ਪਰਚੇ ਡਿਸਚਾਰਜ ਕਰ ਦਿਆਂਗੇ, ਪਰ ਇਹ ਜ਼ਿੰਮੇਵਾਰੀ ਕੌਣ ਦੇਊ ਲਿਖ ਕੇ? ਆਮ ਤੌਰ ਤੇ ਆਪਾਂ ਝੋਟੇ ਵਾਲੇ ਕੇਸਾਂ 'ਚ ਦੇਖਿਆ, ਝੋਟਾ ਛੱਡਤਾ, ਟ੍ਰਾਇਲ ਚੱਲੀ ਜਾਂਦੇ ਆ। ਹੋਰ ਕਈ ਕੇਸਾਂ 'ਚ ਆਪਾਂ ਦੇਖਦੇ ਆ ਵੀ ਬੰਦੇ ਛੱਡ ਆਪਣਾ ਜ਼ਮਾਨਤਾਂ ਤੇ ਆ ਜਾਂਦੇ ਆ, ਟ੍ਰਾਇਲ ਚੱਲਦੇ ਰਹਿੰਦੇ ਆ। ਸੋ ਇਸ ਕਰਕੇ ਇੱਥੇ ਮੈਂ ਅਪੀਲ ਕਰਦਾ ਨੌਜਵਾਨੀ ਨੂੰ ਸਾਰੀ ਨੂੰ, ਤੁਸੀਂ ਸ਼ਾਂਤੀ ਬਣਾ ਕੇ ਰੱਖਣੀ ਹੈ, ਜਾਬਤੇ 'ਚ ਰਹਿਣਾ। ਮੇਰੀ ਗੱਲ ਜਿੱਥੋਂ ਤੱਕ ਆਵਾਜ਼ ਜਾਂਦੀ ਹੈ, ਮਾਵਾਂ ਨੂੰ ਭੈਣਾਂ ਨੂੰ ਬੇਨਤੀ ਕਰਦਾ ਵੀ ਪ੍ਰਸ਼ਾਦੇ ਤਿਆਰ ਕਰ ਦਿਓ, ਲੰਗਰ ਤਿਆਰ ਕਰ ਦਿਓ। ਇੱਥੇ ਟਰਾਲੀਆਂ ਤੇ ਪ੍ਰਸ਼ਾਦੇ ਲੰਗਰ ਲੈ ਕੇ ਆਲੇ ਦੁਆਲੇ ਜਿੰਨੇ ਪਿੰਡਾਂ ਦੇ ਵਿੱਚੋਂ ਇੱਥੇ ਅਸੀਂ ਬਿਲਕੁਲ ਬਾਈਪਾਸ ਦੇ ਉੱਤੇ, ਹਾਈਵੇ ਦੇ ਉੱਤੇ ਜਾਮ ਲੱਗਿਆ ਹੋਇਆ, ਇੱਥੇ ਬੈਠੇ ਹਾਂ, ਜਿੱਥੇ ਬਿਲਕੁਲ ਭਗਵੰਤ ਮਾਨ ਦੀ ਕੋਠੀ ਹੈ ਉਹਦੇ ਬਿਲਕੁਲ ਸਾਹਮਣੇ ਇਹ ਹਾਈਵੇ ਦੇ ਉੱਤੇ ਜਾਮ ਲੱਗਿਆ ਹੋਇਆ।
ਲੱਖੇ ਹੋਕਾ ਆਉਣ ਦਾ ਸੀ, ਇੱਥੇ ਆ ਗਏ, ਇਸ ਤੋਂ ਅੱਗੇ ਕੀ ਆ? ਹਾਲਾਂਕਿ ਤੁਸੀਂ ਕਿਹਾ ਵੀ ਲੰਗਰ ਜਿਹੜਾ ਤਿਆਰ ਕਰੋ, ਇਸ ਤੋਂ ਅੱਗੇ ਕੀ ਹੈ?
ਅਸੀਂ ਤਾਂ ਰੋਕਿਆ ਨਹੀਂ, ਅਸੀਂ ਰੁਕੇ ਨਹੀਂ ਹੈਗੇ ਵੀ ਅਸੀਂ ਆਪਦੀ ਮਰਜ਼ੀ ਨਾਲ ਰੁਕ ਗਏ ਹਾਂ। ਰੋਕਿਆ ਗਿਆ ਪ੍ਰਸ਼ਾਸਨ ਦੁਆਰਾ। ਅਸੀਂ ਤਾਂ ਇਹ ਵੀ ਕਿਹਾ ਵੀ ਭਗਵੰਤ ਦੇ ਘਰ ਦੇ ਅੱਗੇ ਤਾਂ ਬਹੁਤ ਜ਼ਿਆਦਾ ਲੋਕ ਧਰਨੇ ਪ੍ਰਦਰਸ਼ਨ ਕਰਦੇ ਆ, ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਤੇ ਇੱਥੋਂ ਤੱਕ ਵੀ ਇਹ ਗੱਲ ਅੜੀ ਖੜੀ ਆ, ਇੰਨਾ ਹੰਕਾਰ ਵੀ ਨਹੀਂ ਅਸੀਂ ਕੋਠੀ ਅੱਗੇ ਵੀ ਨਹੀਂ ਆਉਣ ਦੇਣਾ। ਤੇ ਜਿਹੜਾ ਭਗਵੰਤ ਕਦੇ ਕਹਿੰਦਾ ਹੁੰਦਾ ਸੀ ਯਾਰ ਵੀ ਆਓ ਮੇਰੇ ਦਰਵਾਜ਼ੇ ਖੁੱਲੇ ਆ ਲੋਕਾਂ ਲਈ, ਮੈਨੂੰ ਆ ਕੇ ਦੱਸੋ ਕਿਉਂ ਧਰਨੇ ਲਾਉਂਦੇ ਹੋ, ਕਿਉਂ ਸੜਕਾਂ ਜਾਮ ਕਰਦੇ ਆ। ਜੇ ਅੱਜ ਅਸੀਂ ਉਹਦੀ ਖਾਲੀ ਕੋਠੀ ਹੈ, ਹੈ ਨਹੀਂ ਕੋਈ ਕੋਠੀ 'ਚ, ਤਾਂ ਖਾਲੀ ਕੋਠੀ ਮੂਹਰੇ ਵੀ ਨਹੀਂ ਕੋਈ ਜਾਣ ਦੇ ਰਿਹਾ, ਤਾਂ ਫਿਰ ਇਦੋਂ ਤੁਸੀਂ ਹਿਸਾਬ ਲਾ ਲਓ ਵੀ ਇਦੋਂ ਵੱਡਾ ਹੰਕਾਰੀ ਕਿਹੜਾ ਸਕਦਾ।
ਲੱਖੇ, ਜਿਸ ਤਰੀਕੇ ਨਾਲ ਇਹ ਤੋਂ ਪਹਿਲਾਂ ਵੀ ਧਰਨੇ ਹੋਏ ਆ, ਪ੍ਰਦਰਸ਼ਨ ਹੋਇਆ ਸਰਕਾਰ ਖਿਲਾਫ, ਅੱਜ ਜਿੱਥੋਂ ਜਿੱਥੋਂ ਦੇ ਪੱਤਰਕਾਰ ਸੀ ਜਾਂ ਤਾਂ ਉੱਥੋਂ ਦੇ ਥਾਣਿਆਂ ਨੇ ਜਾਂ ਰਸਤੇ ਦੇ ਵਿੱਚ ਪੱਤਰਕਾਰਾਂ ਦੀ ਵੀ ਗ੍ਰਿਫਤਾਰੀ ਹੋਣੀ, ਇਹਨੂੰ ਕਿਵੇਂ ਦੇਖਦੇ ਹੋ?
ਕੁੱਲ ਆਵਾਜ਼ ਦੱਬੀਆਂ ਗਈਆਂ ਵੀਰੇ, ਇੱਥੇ ਪੱਤਰਕਾਰ ਥਾਣਿਆਂ 'ਚ ਬਿਠਾ ਲਏ ਗਏ ਆ, ਰਤਨਦੀਪ ਬਿਠਾਇਆ, ਆਪਣਾ ਮੁੰਡਾ ਦੂਸਰਾ ਜਿਹੜਾ ਹੈਗਾ ਢਿੱਲਵਾਂ ਵਾਲਾ ਉਹਨੂੰ ਬਿਠਾ ਕੇ ਰੱਖਿਆ ਗਿਆ। ਪਰਸੋਂ 1 ਤਰੀਕ ਨੂੰ ਵੀ ਆਹੀ ਕੁਛ ਹੋਇਆ ਇੱਥੇ, ਉੱਦਾਂ ਹੀ ਪੱਤਰਕਾਰਾਂ ਦੇ ਕੈਮਰੇ ਭੰਨ ਤੇ ਹਨਾ ਧੱਕਾ ਮੁੱਕੀ ਹੋਈ ਹੈ। ਜਾਣੀ ਹਰ ਆਵਾਜ਼ ਸੋਡੇ ਵਰਗੇ ਤਾਂ ਖਾਸ ਤੌਰ ਤੇ ਰੜਕਦੇ ਆ ਨਾ। ਹੁਣ ਤੁਸੀਂ ਹੀ ਇੱਥੇ ਪੰਜ ਚਾਰ ਚੈਨਲ ਜਿਹੜੇ ਆਵਾਜ਼ ਚੱਕੋਗੇ, ਚੱਕ ਰਹੇ ਹੋ ਲਗਾਤਾਰ। ਲੋਕ ਲਹਿਰ ਤੁਹਾਡਾ ਬਣਾਉਣ 'ਚ ਬਹੁਤ ਵੱਡਾ ਯੋਗਦਾਨ ਹੈ। ਜਿਹੜਾ ਆਪਣੇ ਆਪ ਨੂੰ ਮੇਨ ਸਟ੍ਰੀਮ ਮੀਡੀਆ ਕਹਾਉਂਦਾ, ਮੁੱਖ ਧਾਰਾ ਦਾ ਮੀਡੀਆ ਕਹਾਉਂਦਾ, ਉਹ ਤਾਂ ਬਾਈ ਗੱਲ ਹੀ ਨਹੀਂ ਚੱਕ ਰਿਹਾ। ਕੀ ਯਾਰ ਆਹ ਇੰਨੇ ਲੋਕਾਂ ਦਾ ਰੋਹ, ਇੰਨੀ ਨੌਜਵਾਨੀ ਦਾ ਜੋਸ਼ ਨਹੀਂ ਦਿਖਦਾ ਕਿ ਨੌਜਵਾਨੀ ਕੀ ਚਾਹੁੰਦੀ ਹੈ? ਕਿੰਨੀ ਤੜਫ ਨੌਜਵਾਨ, ਕਿੰਨਾ ਗੁੱਸਾ ਯਾਰ ਅੰਦਰ ਮਨ ਦੇ ਵਿੱਚ। ਤੇ ਭਾਂਸਿਆ ਇਹ ਗੁੱਸੇ ਨੂੰ ਤੂੰ ਕਹਿੰਦਾ ਕਿ ਯਾਰ ਮੈਂ ਚਾਹੁੰਦਾ ਸਾਡੇ ਨੌਜਵਾਨ ਰੁਜ਼ਗਾਰ ਮਿਲੇ, ਨੌਕਰੀਆਂ ਦੇਣੀਆਂ, ਇਹ ਗੁੱਸਾ, ਇਹ ਜੋਸ਼, ਇਹ ਐਨਰਜੀ ਸਹੀ ਪਾਸੇ ਲਾਉਣੀ ਹੈ, ਤੇ ਸਹੀ ਪਾਸੇ ਕਿੱਥੇ ਲਾ ਰਹੇ ਹੋ ਯਾਰ? ਆਹ ਕੁਛ ਕਰ ਰਹੇ ਹੋ। ਹੁਣ ਸੜਕਾਂ ਤੇ ਬਿਠਾ ਕੇ ਤੁਸੀਂ ਕੁੱਟੋ ਮਾਰੋਗੇ, ਡਾਂਗਾ ਮਾਰ, ਕੋਈ ਗੱਲ ਨਹੀਂ, ਤੇਰੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਦੇਵਾਂਗੇ। ਤੁਹਾਡੇ ਸਾਰੇ ਹੱਥ ਖੁੱਲੇ ਆ, ਡਾਂਗਾ ਚਲਾ ਦਿਓ, ਗੋਲੀਆਂ ਚਲਾ, ਜੋ ਮਰਜ਼ੀ ਕਰ ਲਓ, ਪਰ ਇਹ ਨਹੀਂ ਗੱਲ ਹੈਗੀ, ਆਵਾਜ਼ ਐ ਨਹੀਂ ਦੱਬੀ ਜਾਣੀ।
ਸਾਰੇ ਆਗੂ ਘਰੋਂ ਘਰੀ ਡਿਟੇਨ ਕੀਤੇ ਗਏ, ਤੁਸੀਂ ਕਿਵੇਂ ਬਚ ਕੇ ਆ ਗਏ?
ਦੇਖੋ, ਮੈਨੂੰ ਪਹਿਲਾਂ ਇੱਕ ਦੋ ਵਾਰੀ ਇਹਨਾਂ ਨੇ ਘਰੇ ਘੇਰ ਲਿਆ ਸੀਗਾ ਤੇ ਮੈਨੂੰ ਇੰਨਾ ਕੁ ਦਾ ਪਤਾ ਸੀਗਾ, ਮੈਂ 2-3 ਦਿਨ ਤੋਂ ਪਹਿਲਾਂ ਹੀ ਪਾਸੇ ਰਿਹਾ, ਫੋਨ ਫਾਨ ਬੰਦ ਆਦੇ ਮੈਂ ਕਰ ਲਏ ਸੀਗੇ।
ਹੂੰ ਹੂੰ ਹੂੰ
ਮੈਂ ਕਿਹਾ ਮੈਨੂੰ ਇਹ ਘਰ 'ਚ ਘੇਰ ਲੈਣਗੇ, ਨਜ਼ਰਬੰਦ ਕਰ ਲੈਣਗੇ, ਮੇਰਾ ਪਹੁੰਚਣਾ ਜ਼ਰੂਰੀ ਹੁੰਦਾ, ਕਿਉਂਕਿ ਦੇਖੋ ਜੇ ਤੁਹਾਡਾ ਆਗੂ ਤੁਹਾਡਾ ਕਮਾਂਡਰ ਹੀ ਘਿਰ ਜਾਂਦਾ ਤਾਂ ਫੌਜਾਂ ਨਹੀਂ ਲੜਦੀਆਂ।
ਹੂੰ ਹੂੰ ਹੂੰ
ਫੌਜਾਂ ਨੂੰ ਵੀ ਹੌਸਲਾ ਉਦੋਂ ਹੀ ਮਿਲਦਾ, ਅਗਵਾਈ ਉਦੋਂ ਹੀ ਮਿਲਦੀ ਹੈ ਜਦੋਂ ਤੁਹਾਡਾ ਆਗੂ ਅੱਗੇ ਹੁੰਦਾ।
ਹੂੰ ਹੂੰ
ਇਸ ਕਰਕੇ ਮੈਂ ਬਚ ਬਚਾ ਕੇ ਜਮਾਂ ਆਇਆ, ਸਾਰੀ ਤਿਆਰੀਆਂ ਬੈਰੀਆਂ ਕਰਕੇ ਅਸੀਂ ਸੁਨੇਹੇ ਸੁਨੇਹੇ ਲਾ ਕੇ ਸਾਰੇ ਨੌਜਵਾਨਾਂ ਨੂੰ ਇਕੱਠੇ ਕਰਕੇ ਇੱਥੇ ਤਾਂ ਇੱਥੇ ਆਏ ਹਾਂ।
ਹੂੰ।
ਹੁਣ ਇੱਥੇ ਬੈਠਣ ਦਾ ਪੱਕਾ ਹੈ, ਜਿਵੇਂ ਪਹਿਲਾਂ ਹੀ ਪੁੱਛਿਆ, ਇੱਥੇ ਬੈਠਣਾ ਹੀ ਆ ਜਾਂ ਇੱਥੋਂ ਵਾਪਸੀ ਹੈ?
ਇਹ ਹਲੇ ਮੀਟਿੰਗ ਦੇ ਵਿੱਚ ਤੈਅ ਕਰਨਾ, ਸਾਡੇ ਕੁਛ ਆਗੂ ਸਾਹਿਬਾਨ ਆਉਂਦੇ ਨੇ, ਸਰਜੀਤ ਫੂਲੋ ਜੀ ਵਰਗੇ ਆ, ਕਾਕਾ ਕੋਲਡਾ ਜੀ ਵਰਗੇ ਆ, ਉਹਨਾਂ ਨੇ ਹਲੇ ਆਉਣਾ, ਉਹਨਾਂ ਨਾਲ ਅਸੀਂ ਮੀਟਿੰਗ ਰੱਖੀ ਆ।
ਹੂੰ ਹੂੰ ਹੂੰ
ਉਹ ਵਿਚਾਰ ਕੇ ਅੱਗੇ ਪ੍ਰਸ਼ਾਸਨ ਨਾਲ ਕੀ ਗੱਲਬਾਤ ਅੱਗੇ ਸਿਰੇ ਚੜ੍ਹਦੀ ਆ ਨਹੀਂ ਚੜ੍ਹਦੀ, ਇਹ ਰਣਨੀਤੀ ਅੱਗੇ ਲਿਖਾਂਗੇ।
ਹੂੰ
ਇੰਨੀ ਘਬਰਾਹਟ ਕਾਹਦੀ ਹੋਈ ਜਿਹੜਾ ਐਡਾ ਤਾਮਝਾਮ ਲਾ ਕੇ ਰੋਕਣਾ, ਇਹਦੇ ਤੁਹਾਨੂੰ ਕੀ ਲੱਗਦਾ ਵੀ ਐਡੀ ਘਬਰਾਹਟ ਕਿਹੜੀ ਗੱਲ ਦੀ ਸੀ?
ਨਹੀਂ ਵੀ ਉਹੀ ਗੱਲ ਆ ਗਈ ਨਾ ਵੀ ਯਾਰ ਅਸੀਂ ਸਰਕਾਰ ਆ, ਮੈਂ ਮੁੱਖ ਮੰਤਰੀ ਆ ਯਾਰ, ਤੂੰ ਲੋਕਾਂ ਨੇ ਬਣਾਇਆ।
ਹੂੰ
ਆਹੀ ਨੌਜਵਾਨੀਆਂ ਦਿਖਾਓ ਯਾਰ, ਆਹ ਹਜ਼ਾਰਾਂ ਉਹੀ ਨੌਜਵਾਨੀਆਂ ਜਿਹੜੀ ਤੇਰੀ ਭਗਵੰਤ ਭਗਵੰਤ ਜਿੰਦਾਬਾਦ ਕਰਦੀ ਸੀ, ਤੇਰੇ ਝੰਡੇ ਟੈਂਕੀਆਂ ਤੇ ਬਨੇਰਿਆਂ ਤੇ ਚੜ੍ਹ ਕੇ ਤੇਲ ਫੂਕਦੇ ਸੀ, ਜਿਨ੍ਹਾਂ ਨੂੰ ਤੂੰ ਭਮੱਕੜ ਕਹਿੰਦਾ ਹੁੰਦਾ ਸੀ ਕਿ ਇਹ ਮੇਰੇ ਭਮੱਕੜ ਨੇ, ਇਹ ਮੱਚ ਸਕਦੇ ਆ, ਪਿੱਛੇ ਨਹੀਂ ਹਟਣਗੇ।
ਹੂੰ ਹੂੰ
ਅੱਜ ਭਮੱਕੜਾਂ ਨਾਲ ਕੀ ਹਾਲ ਕਰ ਰਿਹਾ ਤੂੰ ਦੇਖ ਲੈ। ਉਹੀ ਨੌਜਵਾਨੀ ਹੈ, ਪੁੱਛੋ ਜਿੰਨੇ ਨੌਜਵਾਨ ਆਏ ਆ, ਖੁਸ਼ ਹੈਗਾ ਤੇਰੇ ਇਸ ਵਰਤਾਰੇ ਤੋਂ?
ਹੂੰ ਹੂੰ
ਤੇ ਤੂੰ ਰਾਹ ਫੜ ਕਿਹੜਾ ਲਿਆ, ਤੈਨੂੰ ਇਸ ਕੰਮ ਲਈ ਚੁਣਿਆ ਸੀ ਯਾਰ?
ਹੂੰ
ਕੰਮ ਤਾਂ ਤੂੰ ਜਿਹੜੇ ਲੋਕਾਂ ਦੇ ਕਰਨੇ ਉਹ ਕਰੋ, ਉਹ ਤਾਂ ਬਹੁਤ ਪਏ ਆ।
ਹੂੰ
ਇੰਨਾ ਜ਼ੋਰ ਜਿੰਨਾ ਪ੍ਰਸ਼ਾਸਨ ਖੜਾ ਡਾਂਗਾਂ ਚੱਕੀ ਇੱਥੇ ਭਰਾਉਣ ਨੂੰ ਨੌਜਵਾਨੀ ਤੇ, ਇਹ ਚਿੱਟਾ ਰੋਕਣ ਦੀ ਲਾ ਦੇ।
ਹੂੰ ਹੂੰ
ਹੂੰ
ਇਹ ਹੋਰ ਕਿੰਨੇ ਮਸਲੇ ਨੇ ਪੰਜਾਬ ਦੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਹ ਇਨਸਾਫ ਦੇਣ ਤੇ ਲਾ ਦੇ।
ਹੂੰ।
ਹੂੰ।
ਕਿੰਨੇ ਤਮਾਮ ਮਸਲੇ ਨੇ, ਲੋਕਾਂ ਨੂੰ ਕੋਈ ਇਨਸਾਫ ਹੀ ਨਹੀਂ ਮਿਲ ਰਿਹਾ, ਲੋਕ ਭਟਕਦੇ ਫਿਰਦੇ ਆ ਥਾਣਿਆਂ 'ਚ, ਕਚਹਿਰੀਆਂ 'ਚ, ਇਹਨਾਂ ਦੇ ਦਫ਼ਤਰਾਂ 'ਚ, ਉਹਤੇ ਜ਼ੋਰ ਲਾ ਦੇ ਜਿੰਨਾ ਸਾਨੂੰ ਇੱਥੇ ਉਤਾਰੂ ਹੋਏ ਖੜੇ ਆ ਵੀ ਨਹੀਂ ਹੱਠ ਫੜ ਰੱਖਿਆ ਵੀ ਨਹੀਂ ਅੱਗੇ ਨਹੀਂ ਜਾਣਗੇ।
ਕੀ ਗੱਲ ਆਮ ਘਰ ਦੇ ਮੁੱਖ ਮੰਤਰੀ ਨੂੰ ਇਹ ਆਮ ਲੋਕਾਂ ਦਾ ਰੋਸ ਹੁਣ ਦਿਖਾਈ ਨਹੀਂ ਦੇ ਰਿਹਾ ਮਾਸਟਰ ਮਹਿੰਦਰ ਦੇ ਮੁੰਡੇ ਨੂੰ?
ਕੋਈ ਨਹੀਂ ਭਾਈ, ਕੋਈ ਨਹੀਂ, ਮਹਿੰਦਰ ਸਿਆਂ ਮਾਸਟਰ ਸਾਹਿਬ ਤੇ ਮੁੰਡਾ ਜੀ, ਕੋਈ ਗੱਲ ਨਹੀਂ, ਰਹਿ ਗਏ 2-2.5 ਮਹੀਨੇ, ਤੁਹਾਨੂੰ ਤੁਹਾਡੇ ਸਾਹਮਣੇ ਹੀ ਆਉਣਾ ਸਾਰਾ ਕੁਛ।
ਹੂੰ ਹੂੰ
ਕੀ ਇਹ ਲੋਕਾਂ ਦੇ ਅੰਦਰ ਤੁਸੀਂ ਦੇਖੀ ਜਾਓਗੇ, ਲੋਕਾਂ ਦਾ ਵਾਲ ਹੈ, ਤੁਹਾਨੂੰ ਦੱਸ ਦੂਗਾ।
ਹੂੰ
ਜਿਹੜਾ ਹੰਕਾਰ ਜਿਹੜਾ ਤੁਹਾਨੂੰ ਸੱਤਵੇਂ ਅਸਮਾਨ ਚੜ੍ਹੇ ਹੋਏ ਨਾ ਤੁਸੀਂ, ਇਹ ਲਾਉਣਗੇ ਵੀ ਤੁਹਾਨੂੰ 2-2.5 ਮਹੀਨਿਆਂ ਬਾਅਦ ਐਮਪੀ ਦੀਆਂ ਚੋਣਾਂ ਆ ਗਈਆਂ, ਤੁਹਾਨੂੰ ਦੱਸ ਦੇਣਗੇ ਲੋਕ।
ਹੂੰ ਹੂੰ
ਪਰ ਜੇ ਹੁਣ ਵੀ ਨਾ ਲੋਕਾਂ ਨੇ ਦੱਸਿਆ, ਫਿਰ ਸਮਝ ਲਓ ਛਿੱਤਰ ਖਾਣ ਦੀ ਸਾਡੇ ਅਸੀਂ ਹਾਈ ਲਾਇਕ।
ਹੂੰ ਹੂੰ
ਇੱਕ 40-40 ਲੱਖ ਦੀਆਂ ਗੱਡੀਆਂ ਦਿੱਤੀਆਂ ਸੜਕ ਸੁਰੱਖਿਆ ਫੋਰਸ ਦੇ ਨਾਂ ਤੇ ਵੀ ਜਿੱਥੇ ਵੀ ਐਕਸੀਡੈਂਟ ਉਹ ਕਵਰ ਕਰੂਗੀ, ਤੇ ਅੱਜ ਉਹ ਪੱਤਰਕਾਰਾਂ ਨੂੰ ਕਿਸਾਨਾਂ ਨੂੰ ਚੱਕਣ ਲਈ ਵਰਤੀਆਂ ਗਈਆਂ, ਕਿਵੇਂ ਦੇਖਦੇ?
ਇਹ ਅਸਲ ਤਾਂ ਸਾਰੇ ਬਹਾਨੇ ਤੋਂ ਹੀ ਹੁੰਦੇ ਆ, ਜਿਵੇਂ LED truck ਖਰੀਦ ਲਏ ਗਏ, ਕਈ ਕਰੋੜਾਂ ਅਰਬਾਂ ਰੁਪਈਆ ਉਹ 'ਤੇ ਖਰਚ ਕੀਤਾ ਗਿਆ।
ਹੂੰ ਹੂੰ
ਉਹ ਕਰਨਾ ਤਾਂ ਪਾਰਟੀ ਦਾ ਪ੍ਰਚਾਰ ਹੀ ਹੈ ਨਾ, ਪਰ ਖਜ਼ਾਨੇ 'ਚੋਂ ਪੈਸਾ ਕਰਕੇ ਪ੍ਰਚਾਰ ਪਾਰਟੀ ਦਾ ਕਰਨਾ,
ਹੂੰ।
ਹੂੰ
ਇਹ ਸਾਰੀਆਂ ਗੱਲਾਂ ਬਾਤਾਂ ਉਧਰ ਨੂੰ ਜਾਣੀਆਂ ਨੇ।
ਹੂੰ
ਉਹੀ ਕੁਛ ਉਹ ਜਿਹੜੇ ਫੋਰਸਾਂ ਤਿਆਰ ਕਰ ਰਹੇ ਆ, ਭਰਾਉਣੇ ਤਾਂ ਲੋਕਾਂ ਦੇ ਡਾਂਗਾ ਹੀ ਆ, ਛਿੱਤਰ ਹੀ ਮਾਰਨੇ ਲੋਕਾਂ ਦੇ।
ਹੂੰ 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 ਹੂੰ
ਆ ਇਧਰ ਆ ਬਾਈ ਦਾ ਯਾਰ
ਤਾਂ ਇਸ ਕਰਕੇ
ਹੂੰ
ਲੈ ਭਰਾ।
ਹੂੰ ਹੂੰ। ਵੀਰੇ ਕਾਮਨ ਨਹੀਂ ਹੈਗੀ, ਇਹ ਕਾਮਨ ਨਹੀਂ ਹੈਗੀ।
ਇਹ ਜ਼ੁਲਮ ਦੇਖੋ, ਇਹ ਜ਼ੁਲਮ ਜਿਹੜਾ ਹੈਗਾ ਹੁਣ ਆਹ ਜ਼ਿੰਮੇਵਾਰ ਕੌਣ ਹੈ?
ਕਾਮਨ ਨਹੀਂ ਹੈ, ਕਾਮਨ ਨਹੀਂ ਹੈ।
ਕਰ ਲਈਏ ਵੀਰੇ।
ਤਾਂ ਠੀਕ ਹੈ, ਤਾਂ।
ਵੀਰ ਜੀ ਸਿੰਪਲ ਵਾਈਟ, ਪਲੇਨ ਵਾਈਟ ਕਰ ਲਈ ਮਾੜੀ।